ਟ੍ਰੈਵਲ ਏਜੰਟਾਂ ਬਾਰੇ ਮੈਂ ਜ਼ਰੂਰ ਕਹੂੰਗਾ ਥੋੜਾ ਜਿਹਾ ਚੱਲ ਰਿਹਾ ਹੈ ਅੱਜਕੱਲ੍ਹ ਗੱਲ ਕੋ ਟ੍ਰੈਵਲ ਏਜੰਟਾਂ ਦੀ ਸਭ ਤੋਂ ਵੱਧ ਟ੍ਰੈਵਲ ਏਜੰਟਾਂ ਦੇ ਵਿਰੁੱਧ ਜਿਪ ਕੇ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ 'ਚ ਮੈਂ ਬੋਲਦਾ ਸੀ ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ 'ਚੋਂ ਕਿਸੇ ਨੂੰ ਮਲੇਸ਼ੀਆ 'ਚੋਂ ਕਿਸੇ ਸਿੰਗਾਪੁਰ 'ਚੋਂ ਅਰਮੀਨੀਆ 'ਚੋਂ ਲੀਬੀਆ 'ਚੋਂ ਮੈਂ ਕੱਢ ਕੇ ਲਿਆ ਔਰ ਸੁਸ਼ਮਾ ਸਵਰਾਜ ਜੀ ਨੂੰ ਕਹਿ ਰਹੇ ਹੁੰਦਾ ਸੀ ਇਹ ਟ੍ਰੈਵਲ ਏਜੰਟ ਚੜਨੇ ਦੀ ਇੱਥੋਂ ਹੀ ਬੰਦ ਕਰੋ ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਬਹਿ ਜਾਣਾ ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌਂਕ 'ਚ ਖੜਾ ਕੇ ਗੋਲੀ ਮਾਰ ਦੋ ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੜ ਦੋ ਜੇ ਕੋਈ ਕ੍ਰਾਈਮ ਕਰਕੇ ਭੱਜ ਗਿਆ ਲੱਤਾਂ ਵੜ ਦੋ ਇਹ ਤਾਂ ਹੈ ਨਹੀਂ ਨਾ ਆਪਣੇ ਕਾਨੂੰਨ ਮੁਤਾਬਕ ਹੈ ਨਾ ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲੈ ਆ ਚੁੱਕੇ ਆ ਪਹਿਲੀ ਸੈਂਟਰ ਨਾਲ ਅਸੀਂ ਗੱਲ ਕਰ ਲਈ ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇਨਵੈਸਟਰਸ ਨਾਲ ਦੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦੋ ਕਿ ਕਿਹੜਾ ਰਿਕੋਨਾਈਜ਼ਡ ਆ ਤੁਹਾਡੇ ਦੁਆਰਾ ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ ਚੋਂ ਰਿਕੋਨਾਈਜ਼ ਕੀਤਾ ਹੋਇਆ ਹੈ ਕਿਹੜਾ ਕਿਹੜਾ ਇਲੀਗਲ ਸਾਨੂੰ ਦੱਸ ਦੋ ਤੁਸੀਂ ਤੇ ਅਸੀਂ ਜਿਹੜੇ ਇਲੀਗਲ ਨੇ ਸਿਰ ਨੂੰ ਬੰਦ ਕਰਦੇ ਆ ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤੁਹਾਨੂੰ ਦੱਟ ਉਹਨਾਂ ਦਾ ਬੰਦ ਕਰਾਂਗੇ ਪਲੱਸ ਜਿਹੜੇ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਦੀ ਪ੍ਰਾਪਰਟੀ ਅਟੈਚ ਕਰਾਂਗੇ ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ ਮੈਂ ਕਿਉਂ ਚਾਹਾਂਗਾ ਸਾਡੇ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਨਾ ਕੋਈ ਜਾਂ ਇੱਥੇ ਜੀਣਾ ਜਾਣ ਜਾਂ ਉੱਥੇ ਜੀਣਾ ਜਾਣ ਉਦਲੇ ਮੁਲਕਾਂ ਚ ਵੀ ਜਿਹੜਾ ਫਿਰਦੇ ਨੇ ਕਿ ਤੁਸੀਂ ਫੇਕ ਡਾਕੂਮੈਂਟ ਤੇ ਆ ਗਏ ਜੀ ਟਰੈਵਲ ਏਜੰਟ ਕਰਦੇ ਨੇ ਕੰਮ ਇਹ ਸਭ ਤੋਂ ਪਹਿਲਾਂ ਮੈਂ ਵਾਇਲਟ ਹੈ ਸੀ ਪਾਰਲੀਮੈਂਟ ਚਾਚੀ ਵੀ باقی ਦੇਖ ਲਿਓ YouTube ਤੇ ਸੋ ਕਦੇ ਵੀ ਮੈਂ ਨਹੀਂ ਚਾਹੂੰਗਾ ਕਿ ਮੇਰੇ ਮੇਰੇ ਵਤਨ ਦੇ ਮੇਰੇ ਦੇਸ਼ ਦੇ ਨੌਜਵਾਨ ਪੰਜਾਬ ਦੇ ਨੌਜਵਾਨ ਕਿਤੇ ਤੱਕੇ ਖਾਨ ਗੱਲ ਤਾਂ ਥਾਂ ਹੀ ਚੜਕੇ ਔਰ ਮੇਰਾ ਕੋਈ ਕਿਸੇ ਨਾਲ ਨਹੀਂ ਹੈਗਾ ਕਿ ਮੈਂ ਕੋਈ ਟ੍ਰੈਵਲ ਏਜੰਟਾਂ ਦਾ ਜਾਂ ਮੇਰੇ ਮੇਰ ਨਾਲ ਕੋਈ ਹਿੱਸਾ ਹੈ ਮੇਰਾ ਕੋਈ ਮੈਂ ਕੋਈ ਖੱਡ ਚ ਹਿੱਸਾ ਟਰਾਂਸਪੋਰਟ ਚ ਹੈ ਮੇਰਾ ਹਿੱਸਾ ਹੈ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈਗਾ ਹੋਰ ਮੇਰਾ ਕਿਸੇ चीज ਚ ਹਿੱਸਾ ਨਹੀਂ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਹੋ ਮੇਰੀ ਤੁਹਾਨੂੰ ਮੈਂ ਝੂਠਾ ਨਹੀਂ ਪੈਣ ਦੇਵਾਂਗਾ ਪਹਿਲੀ ਗੱਲ ਟ੍ਰੈਵਲ ਏਜੰਟ ਪੈਦਾ ਕਿਵੇਂ ਕਿਉਂ ਹੋ ਗਏ ਮੱਧ ਪ੍ਰਦੇਸ਼ ਜਾਂਦੇ ਸੀ ਛੱਤੀਸਗੜ ਜਾਂਦੇ ਆ ਮੈਂ ਗੁਜਰਾਤ ਜਾਂਦੇ ਹਾਂ ਹੀ ਨਹੀਂ ਕੋਈ ਟਰੈਵਲ ਏਜੰਟ ਦਾ ਕੋਈ ਬੋਰਡ ਹੀ ਲੱਗਿਆ ਹੋਇਆ ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ ਉੱਥੇ ਜਿੱਥੇ ਬੱਸਾਂ ਬੈਕ ਲੱਗਦੀਆਂ ਨੇ ਉੱਥੇ ਲਿਖਿਆ ਸਿੰਗਾਪੁਰ ਦੂਜੇ ਤਾਂ ਦੇ ਲਿਖਿਆ ਆਸਟ੍ਰੇਲੀਆ ਹੈ ਲੱਗਦਾ ਇੱਥੋਂ ਜਲੰਧਰ ਤੋਂ ਸਿੱਧੀ ਜਾਂਦੀਆਂ ਨੇ ਉਧਰ ਨੂੰ ਆਸਟ੍ਰੇਲੀਆ ਜਾਣ ਲਈ ਮਿਲੋ ਸਿੰਗਾਪੁਰ ਜਾਣ ਲਈ ਮਿਲੋ ਹਾਂਜੀ ਨਿਊਜ਼ੀਲੈਂਡ ਜਾਣ ਲਈ ਮਿਲੋ ਕੈਨੇਡਾ ਜਾਣ ਲਈ ਮਿਲੋ ਮੈਂ ਸੋਚਿਆ ਯਾਰ ਮੈਂ ਪੰਜਾਬ ਰਹਿਣ ਲਈ ਵੀ ਮਿਲੋ ਇਹ ਬੋਰਡ ਕੌਣ ਲਾਈਏ ਉਹ ਬੋਰਡ ਮੈਂ ਲਾਉਂਗਾ ਪੰਜਾਬ ਚ ਰਹਿਣ ਲਈ ਮੈਨੂੰ ਮਿਲੋ